ਪਹਿਲਾ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਮਜ਼ਦੂਰਾਂ ਦੇ ਨਾਲ ਆ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ ਸਾਗੀਆਂ ਕਹਿੰਦਾ ਐਂਬੂਲੈਂਸਾਂ ਖੜੀਆਂ ਹੋਈਆਂ ਨੇ ਬਾਰਡਰਾਂ ਤੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ 83 ਪੰਜਾਬ ਦੇ ਨਾਲ ਆ ਇੱਕ ਪਾਸੇ ਭਵੰਸਿਓਂ ਬੋਲਦਾ ਹੈ ਕਿ ਮੋਦੀ ਉਹ ਧੱਕਾ ਕਰ ਰਿਹਾ ਬਾਡਰਾਂ ਦੇ ਉੱਤੇ ਕੱਲਾ ਆ ਰਿਹਾ ਬਾਡਰਾਂ ਦੇ ਕੰਦਾ ਕੱਢ ਰਿਹਾ ਇੱਕ ਪਾਸੇ ਇੱਕ ਹੋਰ ਚੱਲ ਰਿਹਾ ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਹੈ ਕਿ ਕੰਦਾ-ਕੁੰਦਾ ਕੱਡੀਆਂ ਹੋਈਆਂ ਨੇ ਜੀ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕ ਲਾਈਨ ਮਸ਼ੀਨ ਲੈ ਕੇ ਆ ਰਹੇ ਸੀ ਅੱਜ ਦੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁਕੀ ਕਰਕੇ ਉਹਨਾਂ ਦੇ ਨਾਲ ਕਾਲਾ ਵੀ ਕੱਡੀਆਂ ਦੱਸਿਆ ਗਿਆ ਜੋ ਉਹਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਜਿਹੜੀ ਜੀ ਸੀ ਵੀ ਮਸ਼ੀਨਾਂ ਖੋ ਲਈ ਆ ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਆ ਅਸਲੇ ਪ੍ਰਭਾਵੋਂ ਪੰਜਾਬ ਨਾਲ ਨਹੀਂ ਹੈ ਉਹ ਦਿੱਲੀ ਨਾਲ ਹੀ ਹੈ ਉਧਰ ਅੰਮ੍ਰਿਤਸਰ ਨਾਲ ਮੀਟਿੰਗਾਂ ਹੁੰਦੀਆਂ ਨੇ ਫੋਨ ਤੇ ਗੱਲਾਂ ਹੁੰਦੀਆਂ ਨੇ ਜੋ ਹੁਕਮ ਉਪਰੋਂ ਆਉਂਦਾ ਹੈ ਉੱਚੇ-ਉੱਚੇ ਲਾਗੂ ਕਰਦੇ ਆ ਇੱਥੇ ਲੋਕਾਂ ਦੀ ਅੱਖਾਂ ਪੁੰਜਣ ਦੇ ਲਈ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਆ ਵੰਸੀਆ ਇੱਕ ਮਿੰਟ ਪਈਏ ਇੱਕ ਮਿੰਟ ਗੱਲ ਸਪੂਰੀ ਹੋ ਜਾਣ ਦੇ ਮੇਰਾ ਵੀ ਸਾਹਜਾਦਾ ਜੀਤ ਸਿੰਘ ਨਗਰ ਮਹਾਲੀ ਦੇ ਵਿੱਚ ਕੋਈ ਵੀ ਬੰਦਾ ਕੋਈ ਕਿਸਾਨ ਟ੍ਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ ਉਚਨੜਾ ਹੋਵੇ ਭਾਈ ਜਿਹੜਾ ਅਜੀਤ ਸਿੰਘ ਨਗਰ ਮਹਾਲੀ ਹੈ ਜ਼ਿਲ੍ਹਾ ਉਹ ਪੰਜਾਬ ਦਾ ਹੈ ਕੋ ਹਰਿਆਣਾ ਦਾ ਜ਼ਿਲ੍ਹਾ ਹੈ ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਕਿ ਤੁਹਾਨੂੰ ਅੰਮਾਨ ਦਾ ਨੈੱਟ ਵੀ ਬੰਦ ਹੈ ਇੱਥੇ ਪਤਲੀ ਖੜੇ ਹਾਂ ਨੈੱਟ ਪੈਂਡਨ ਤੋਂ ਬੰਦ ਹੈ ਇੱਥੇ ਬਾਈ ਬਾਈ ਨਹੀਂ ਬੰਦ ਹੈ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ نیٹ ਚੱਲਦਾ ਹੈ ਪਰ ਪੰਜਾਬ ਚ ਕੱਲਾ ਪਾਤਲਾ ਨਹੀਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ نیٹ ਬੰਦ ਹੈ ਇੱਥੋਂ ਕਿੰਨੀ ਦੂਰ ਹੂ ਬਾਰਡਰ ਖੋਰੀ ਵਾਲਾ 15 18 ਕਿਲੋਮੀਟਰ ਦੂਰ ਹੈ ਤੇ ਪਾਤਲਾ ਦੇ ਵਿੱਚ 5 ਦਿਨ ਹੋ ਗਏ نیٹ ਬੰਦ ਕੀਤੇ ਨੂੰ ਹੋਏ ਹੁਣ ਇਹ ਪੁੱਛਿਆ ਜਾਵੇ ਵੀ ਕੀ ਭਵੰਤਮਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ ਕਿ ਭਰਾਵੋ ਗੱਲ ਸਮਝਣ ਦੀ ਲੋੜ ਹੈ ਜਿਹੜੇ ਮੰਗਲ ਮਗਰ ਵਾਸਤੇ ਹੰਝੂ ਪਵਾਉਂਦੇ ਆ ਨਾ ਇੱਥੇ ਇਹ ਸਾਰੀ ਐ ਹੁੰਦੇ ਆ ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਦੋਲਣੇ ਆਪਾਂ ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ ਹਾਲਾਤ ਅੱਜ ਵੀ ਇਹੀ ਨੇ ਤੇ ਤੁਸੀਂ ਇਹ ਧਿਆਨ ਰੱਖਣਾ ਪਰ ਆਪਾਂ ਉਹੀ ਗੱਲ ਆਉਂਦੇ ਸਾਲ ਆਪਾਂ ਦੋਲਣ ਜਿੱਤ ਕੇ ਆਏ ਸੀਗੇ ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਆ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ ਬੁੱਤ ਹਰਸਿੰਗ ਦੀ ਗੱਡੀ ਤੇ ਚੜ ਗਿਆ ਬੁੱਤ ਝੜੂਲੇ ਤੇ ਚੜ ਗਿਆ ਸਹੀ ਗੱਲ ਆ ਭਾਈ ਆਪਾਂ ਬਹੁਤ ਸ਼ੇਦੀ ਭੁੱਲ ਜਾਂਦੇ ਆ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਸਿਰ ਪਾੜੇ ਜਾ ਰਹੇ ਨੇ ਇਹ ਕਹਿੰਦੇ ਲੋਕਤੰਤ ਹੈ ਇਹ ਹੁੰਦਾ ਲੋਕਤੰਤਰ ਪਰ ਭਰਾਓ ਆਪਾਂ ਬਹੁਤ ਸ਼ੇਦੀ ਭੁੱਲਦੇ ਆ ਇਸ ਕਰਕੇ ਬਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਤੁਹਾਨੂੰ ਖਾਸ ਕਰਕੇ ਜੇ ਜਾਗ ਤੇ ਰਹੋਗੇ ਧੰਮਾ ਰੱਖੋਗੇ ਸ਼ਾਂਤੀ ਬਣਾ ਕੇ ਰੱਖੋਗੇ ਤੁਹਾਡਾ ਸੰਘਰਸ਼ ਜਿੱਤਿਆ ਪਿਆ ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ ਗਏ ਉਹ ਲੀਤੇ ਚੜ ਗਏ ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ ਪੰਜਾਬ ਦਾ ਜਾਦੇ ਹੋਣਾ ਲੱਕੇ ਬਾਹੀ ਤੇਰੀ ਸੋਚ ਤੇ ਪਰਾਂ ਦੀਆਂ ਦੇਖੋ ਤੇ ਲੱਕੇ ਬਾਹੀ ਤੇਰੀ ਸੋਚ ਤੇ ਪਰਾਂ ਦੀਆਂ ਦੇਖੋ ਮਜ਼ਦੂਰ ਇਕਤਾ ਜਿੰਦਾਬਾਦ ਕੇਂਦਰ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਭਗਵਾਨ ਤੁਮ ਮੁਰਦਾਬਾ ਅੱਜ ਕੱਲ੍ਹ ਦੇਖੋ ਬਰਤਬਾਦ ਗੱਲ ਸੁਣੋ ਗੱਲ ਭਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਆਪਾਂ ਖਨੌਰੀ ਦੇਖਿਆ ਦੋ ਦਿਨ ਹੋ ਗਿਆ ਆਪਾਂ ਨੂੰ ਬੈਠਿਆ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਅੱਜ ਨਾ ਸ਼ੰਭੂ ਦੋਤਰੇ ਆਏ ਆ ਉਧਰਲੇ ਪਾਸਿਓ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ ਤੇ ਜਿਹੜੇ ਸਾਡੇ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਭਾਉਂਦੇ ਆ ਗੋਤਵਾ ਵੀ ਖਤਰੇ ਆ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੇ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ ਸੋ ਪਰਬੋ ਜੀ ਅੱਜ ਵੀ ਪੰਜਾਬ ਨਾ ਉੱਠਿਆ ਅੱਜ ਵੀ ਪੰਜਾਬ ਕਰਾਂਚ ਬੜਿਆ ਰਿਹਾ ਤੇ ਯਾਦ ਰੱਖੋ ਇਹ ਖਾਤਮਾ ਪੰਜਾਬ ਦਾ ਤੈ ਹੈ ਨੀਤੀਆਂ ਨਹੀਂ ਆ ਖਤਰਨਾਕ ਆ ਰਹੇ ਨੇ ਕਾਨੂੰਨ ਨੇ ਖਤਰ ਖਤਰਨਾਕ ਆ ਰਹੇ ਨੇ ਸੋ बार-बार ਜ ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਕਰਾਂਚ ਬੈਠੇ ਸਵਾਲ ਲਈ ਜਾਂਦੇ ਆ ਜਾਂ ਮੰਗਰ ਬਥੇ ਲੱਤਾਂ ਖਿੱਚਣ ਵਾਲੇ ਬੈਠੇ ਆ ਮਰੀਆਂ ਹੋਈਆਂ ਜਮੀਰਾਂ ਵਾਲੇ ਬੈਠੇ ਨੇ ਭਾਈ ਦੇਖੋ ਮੈਂ ਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਲੋ ਬਾਈ ਸੁਣ ਲੋ ਯਾਰ ਸਾਡੀ ਵਿਚਾਰਧਾਰਾ ਦਾ ਬਖਰੇਮਾ ਹੋ ਸਕਦਾ ਸਾਡੇ ਵਿਚਾਰਕ ਮਤਬੇਦ ਹੋ ਸਕਦੇ ਆ ਪਰ ਜਿੱਥੇ ਪੰਜਾਬ ਬੈਠ ਕੇ ਬਾਦਰਾਂ ਤੇ ਲੜ ਰਿਹਾ ਹੈ ਜਗਮੀ ਹੋ ਰਿਹਾ ਹੈ ਪੰਜਾਬ ਦਾ ਜੋ ਘਾੜ ਹੋ ਰਿਹਾ ਹੈ ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ ਤਾਂ ਉਹ ਪੰਜਾਬ ਦਾ ਨਹੀਂ ਹੈ ਅਗਰ ਚੇਤੇ ਰੱਖਿਓ ਪੰਜਾਬ ਦਾ ਗਡਾਰ ਹੈ ਜੀ ਜੀ ਨਾਜਵਾਨੋ ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀ ਨੰਨਿਆ ਕਰੋ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ ਤੁਸੀਂ ਕਿਹਨਾਂ ਸੋਚਦੇ ਪਹਿਰਾ ਦੇਣਾ ਤੁਹਾਨੂੰ ਇੱਕੋ ਹੀ ਬੇਨਤੀ ਆ ਕਿਸੇ ਵੀ ਪੜਕਾਹਟ ਵਾਲੀ ਕਾਰਵਾਈ ਚ ਨਾ ਆਇਓ ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ ਚ ਹੁੰਦੀਆਂ ਨੇ ਜਿਹੜੀਆਂ ਫੌਜਾਂ ਬੇ ਕੰਟਰੋਲੀਆਂ ਹੋ ਜਾਂਣ ਬਿਨਾਂ ਜਾਬਤੇ ਤੋਂ ਉਹ ਫੌਜਾਂ ਹਾਰ ਜਾਂਦੀਆਂ ਨੇ ਬਾਈ ਇਸ ਕਰਕੇ ਤੁਹਾਨੂੰ ਖਾਸ ਪੀਰ ਹੈ ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠਿਆ ਜਵਾਨੀ ਦਾ ਇਹ ਘਾਨ ਕਰਨ ਨੂੰ ਤਿਆਰ ਬੈਠੇ ਆ ਘਾਨ ਨਾਲ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ ਨਾ ਜਾਓ ਆ ਜਾਓ ਕੋਈ ਵਿਆਹਤ ਬੰਦੀ ਕਰਦੇ ਆ ਪਰ ਨਹੀਂ ਮੰਨਦੇ ਅੱਜ ਨਾ ਉਧਰ ਵੀ ਦੇਖ ਕੇ ਆਇਆ ਚੱਲ ਬਈ ਚੱਲ ਬਈ ਚੱਲ ਬਈ ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ ਜਿੰਨੀਆਂ ਅਜੇ ਜੰਗਾਂ ਹੋਈਆਂ ਨੇ ਪਹਿਲੀ ਸੰਸਾਰ ਜੰਗ ਦੂਜੀ ਸੰਸਾਰ ਜੰਗ ਹੋਈ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਐ ਜੁੱਧ ਦੀ ਇੱਕ ਪੈਂਤੜਾ ਹੁੰਦਾ ਐ ਇੱਕ ਕਦਮ ਪਿੱਛੇ ਚਾਰ ਅੱਗੇ ਚਾਰ ਕਦਮ ਪਿੱਛੇ ਦਾ ਸਕੇ ਇਹ ਰਣਨੀਤੀਆਂ ਹੁੰਦੀਆਂ ਨੇ ਬਾਈ ਸਾਡੇ ਗੁਰੂ ਸਾਹਿਬਾਨ ਧਿਆਨ ਨਾਲ ਸੁਣ ਲਿਓ ਬਾਈ ਧਿਆਨ ਨਾਲ ਸੁਣ ਲਿਓ ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਆ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਹਬੇ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕਾਰ ਦੀ ਕੱਚੀ ਗੜੀ ਛੱਡੀ ਸੀ ਉਹਨਾਂ ਨੂੰ ਹੀ ਬਹੁਤ ਬਹੁਤ ਸੁਣਨਾ ਪਿਆ ਸੀ ਪਰ ਅੱਗੇ ਵਾਧਦੇ ਗਏ ਵਾਧਦੇ ਗਏ ਵਾਧਦੇ ਗਏ ਮਗਰ ਮੁਗਲ ਚੜਦੇ ਆਏ ਚੜਦੇ ਆਏ ਫੌਜਾਂ ਚੜਦੀਆਂ ਆਈਆਂ ਖਦਰਾਨ ਦੀ ਢਾਹ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫੱਦੇ ਕੀਤਾ ਸੋਚ ਕਰਕੇ ਕਈ ਰਣ ਦਿੱਤੀਆਂ ਹੁੰਦੀਆਂ ਨੇ ਕਿਉਂ ਲਾਇਆ ਮੋਰਚਾ ਇੱਥੇ ਕਿਉਂਕਿ ਪਾਣੀ ਸੀ ਇੱਥੇ ਫਿਰ ਸਾਨੂੰ ਵੀ ਸਾਰੀਆਂ ਜੰਗਦੀਆਂ ਨੀਤੀਆਂ ਸਮਝ ਕੇ ਮੇਰਾ ਵੀ ਅੱਗੇ ਵਧਣਾ ਪਊਗਾ ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਕੋਈ ਗੱਲ ਦੇਖੀ ਸੀ ਤੁਸੀਂ ਸੁਣਿਆ ਸਾਰਿਆਂ ਨੇ ਅੱਜ ਸਾਡਾ ਉਹ ਜੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ ਦੀਪ ਸਿੱਧੂ ਅੱਜ ਉਹਦੀ ਵਕਸੀ ਹੈ ਸੋਚ ਤੇ ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ ਬੋਲੋ ਇਸਾਨਹਾ ਤੁਹਾਡੇ ਯਾਦ ਹੋਣਾ ਹੈ 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਇਤਤਾਬ ਦੇ ਦਿੱਤਾ ਗਿਆ ਸੀ ਦਿੱਲੀ ਪਰ ਮੈਂ ਕਿਸੇ ਕੋਲ ਕੋਈ ਗਿਲਾ ਨਹੀਂ ਕੀਤਾ ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ ਕੋਈ ਗੱਲ ਨਹੀਂ ਬਹੁਤ ਗੱਲਾਂ ਹੁੰਦੀਆਂ ਨੇ ਪਰ ਮੇਰੀ ਕੋਈ ਸੋਚ ਰਹੀ ਹੈ ਬਈ ਇੱਕ ਮਿੰਟ ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ ਖੜਨਾ ਨਹੀਂ ਤੇ ਇਹ ਹਮਲੇ ਸਾਡੇ ਦੇ ਤੇਜ਼ ਹੋ ਜਾਣੇ ਆ ਅੱਜ ਹੀ ਮੈਂ ਇਹੀ ਕਹਿਣਾ ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ ਨੌਜਵਾਨੋ ਖਾਸ ਖਿਆਲ ਰੱਖਿਓ ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ ਲੋਕਾਂ ਦੀ ਨਿਰਾਸ਼ਤਾ ਵੀ ਜਾਣੀ ਐ ਤੇ ਮਨੋਬਲ ਵੀ ਟੁੱਟ ਜਾਣਾ ਜੋ ਇਸ ਕਰਕੇ ਮੇਰਾ ਵੀਰ ਹਰ ਕਦਮਾਂ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ ਸੋ ਅਸੀਂ ਭਾਈ ਮੀਟਿੰਗ ਕਰਦੇ ਆ ਤੇ ਸਰਜੀਤ ਪੂਲ ਜੀ ਆਏ ਹੋਏ ਨੇ ਹੋਰ ਆ ਕੁਝ ਬਣੇ ਨੇ ਜਿਹੜਾ ਵੀ ਫੈਸਲਾ ਹੋਵੇ ਆ ਇਹ ਭਵੰਤ ਫੈਸਲਾ ਕਰ ਲੈ ਏ ਭਵੰਤ ਫੈਸਲਾ ਕਰਨ ਕੋਈ ਗੱਲ ਨਹੀਂ ਜਿੱਥੇ ਜਿੱਲੀ ਵਾਲੀਆਂ ਫੌਜਾਂ ਖੜੀਆਂ ਉੱਥੇ ਭਾਦਰਾਂ ਵੀ ਹੋਣਗੀਆਂ ਕੋਈ ਗੱਲ ਨਹੀਂ ਏ ਭਵੰਤ ਫੈਸਲਾ ਕਰ ਲੈ ਹੋਰ ਗੱਡੀ ਚੋਣੋਗੇ ਗੱਡੀ ਡੁੱਟ ਜੂਗੀ ਗੱਡੀ ਕਿਉਂਕਿ ਉੱਤੇ ਕੁਝ ਨਹੀਂ ਸਟੇਟ ਰਿਹਾ ਹੁਣ ਏ ਭਵੰਤ ਫੈਸਲਾ ਕਰ ਲੈ ਇਹ ਸਾਡੀਆਂ ਜੇਸਵੀਆਂ ਫੜਦੀਆਂ ਸਾਡੀਆਂ ਟਰਾਲੀਆਂ ਫੋਲਣੀਆਂ ਤਲਾਸ਼ੀਆਂ ਲੈਣੀਆਂ ਸਾਡੀਆਂ ਗੱਡੀਆਂ ਤਲਾਸ਼ੀਆਂ ਲੈਣੀਆਂ ਸਾਡੇ ਜਿਹੜੇ ਮੁੰਡੇ ਆਉਂਦੇ ਨੇ ਫੋਟੋਆਂ ਖਿੱਚਣੀਆਂ ਤੇ ਪੰਜਾਬ ਦੇ ਨਾਲ ਖੜਨਾ ਹੈ। ਹਾਂ। ਇਹ ਹੁਣ ਬਹੁਤ ਫੈਲਾ ਕਰ ਲਾ ਜੋ ਆ ਕਰ ਤੂੰ ਤੇ ਅੱਜ ਕੀਤੀ ਐ ਪੰਜਾਬ ਪੁਲਿਸ ਨੇ ਫੜਿਆ। ਸਾਡਾ ਹੈਡਰ ਮੈਂ ਰਾਤ ਦੀ ਬੋਲਿਆ ਸੀਗਾ ਇਹ ਗੱਲ। ਮਾ ਤੁਹਾਨੂੰ ਹੈਡਰਾਂ ਦੀ ਲੋੜ ਆ ਭਾਈ। ਮਸ਼ੀਨਾਂ ਦੀ ਲੋੜ ਆ ਜੀ ਸੀ ਬੀ ਦੀ। ਅੱਜ ਨੌਜਵਾਨ ਪਰਾਲਾ ਕਰਕੇ ਲੈ ਆਏ ਅੱਜ ਫੜ ਲਈ। ਇਸ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੀ ਸੀ ਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ। ਸਿਹਰਾ ਸਾਹ ਮਦਰ ਸਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਆ ਕਹੀ ਜਾਣ। ਬੰਬ ਫਿੱਟੇ ਰੂਪ ਦੇ ਵਿੱਚ ਇਹ ਮੋਦੀ ਨਾਲ ਅੰਸ਼ਾਰਾ ਮਿਲੇ ਹੋਏ ਨੇ ਉੱਤੋਂ ਗੱਲ ਹੋ ਰਹਿ ਵਿਚੋ ਇਹ ਕਹਾਣੀ ਵੀ ਇਹ ਅੱਗੇ ਬਦਲ ਨਹੀਂ ਦੇਣੇ ਇਹਨੂੰ ਰੋਕ ਕੇ ਰੱਖੋ ਇੱਥੇ ਵੀ ਪੂਰਾ ਜੋਰ ਲੱਗਿਆ ਹੋਇਆ ਜਿਸ ਕਰਕੇ ਭਾਈ ਮੈਂ ਆਗੋਂ ਨਾਲ ਗੱਲ ਕਰਦਾ ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਗੁਰਾਇ ਬਣਦੀ ਆ ਵੀ ਕੀ ਕਰਨਾ ਪਰ ਮੈਂ ਬੇਇੱਜ਼ਤੀ ਫੇਰ ਕਰਦਾ ਉਧਰ ਮੀਟਿੰਗ ਚੱਲੀ ਜਾਂਦੀ ਹੈ ਉਦੋਂ ਮੀਟਿੰਗ ਚੱਲਦੀ ਆ ਮੀਟਿੰਗ ਦੇ ਵਿੱਚ ਭਵੰਤਮਾਨ ਖੁਦ ਬੈਠਾ ਹੈ ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ ਸਾਡੇ ਆਗੂ ਗਏ ਹੋਏ ਨੇ ਇਧਰੋਂ ਕਹਿੰਦੇ ਹੈਡਰੇ ਫੜ ਲਓ ਮਸ਼ੀਨਾ ਫੜ ਲਓ ਟਰਾਲੀਆਂ ਫੜ ਦੋ ਕੋਈ ਚੰਗੇ ਵਾਲ ਥੋੜੀ ਆ ਯਾਰ ਇਸ ਕਰਕੇ ਭਾਈ ਅਗਲੀ ਕਾਰਵਾਈ ਜਿਹੜੀ ਸਟੇਜ ਤੋਂ ਚੱਲੂਗੀ ਜਿਵੇਂ ਭਾਈ ਲੱਖਾਂ ਕਰੂਗਾ ਜਾਂ ਕੋਈ ਆਏ ਤੇ ਇਹ ਕਰਨਗੇ ਫੂਮੀਆਂ ਆਪਾਂ ਲਾਗੂ ਕਰਦੇ ਆ ਪ੍ਰਧਾਨ ਸਾਹਿਬ ਕਰ ਦਿਓ